ਲਵ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਤੁਹਾਨੂੰ ਕਾਹਦੀ ਪ੍ਰੋਬਲਮ ਸੀ, ਤੁਸੀਂ ਮੈਡੀਸਨ ਖੜੀ ਸੀ ਤੇ ਹੁਣ ਕੀ ਹਾਲ ਚਾਲ ਆ, ਇਹ ਦੱਸੋ। ਕਾਹਦੀ ਮੈਡੀਸਨ ਖੜੀ ਸੀ ਤੇ ਹੁਣ ਕੀ ਹਾਲ ਹੈ?
ਭਾਜੀ, ਮੇਰੇ ਵਾਈਫ ਨੂੰ ਨਾ ਮਤਲਬ ਕਿ 8 ਮਹੀਨੇ ਤੋਂ ਲਕੋਰੀਏ ਦਾ ਨੁਕਸ ਸੀਗਾ।
ਠੀਕ ਆ।
ਹਾਂਜੀ, ਤੇ ਚਲੋ ਵਾਹਿਗੁਰੂ ਬਾਬੇ ਦੀਪ ਸਿੰਘ ਦੀ ਕਿਰਪਾ ਹੋਈ, ਇੱਕ ਹਫ਼ਤਾ ਤੁਹਾਡੇ ਕੋਲ ਦਵਾਈ ਖਵਾਈ।
ਠੀਕ ਹੈ।
ਹਾਂਜੀ, ਤੇ ਚਲੋ ਵਧੀਆ ਟੈਕਨੋਲੋਜੀ, ਤੁਸੀਂ ਮਤਲਬ ਵਧੀਆ ਤਰੀਕੇ ਨਾਲ ਦਵਾਈ ਦਿੱਤੀ ਤੇ ਅੱਜ ਉਹ ਚਲੋ 15 ਦਿਨਾਂ ਦੇ ਵਿੱਚ ਬਹੁਤ ਵਧੀਆ ਨੇ।
ਹੂੰ ਹੂੰ ਹੂੰ
ਪ੍ਰੈਗਨੈਂਸੀ ਨਹੀਂ ਹੁੰਦੀ, ਚਲੋ ਪ੍ਰੈਗਨੈਂਸੀ ਵੀ ਹੋ ਗਈ ਹੈ।
ਅੱਛਾ, 8 ਮਹੀਨੇ ਪੁਰਾਣਾ ਸੀ ਜੀ ਲਕੋਰੀਆ ਦਾ ਨੁਕਸ?
ਹਾਂਜੀ, 8 ਮਹੀਨੇ ਪੁਰਾਣਾ ਸੀਗਾ ਭਾਜੀ। ਬੜੇ ਦੂਰ ਦੂਰ ਤੱਕ ਮੈਂ ਧੱਕੇ ਖਾ ਆਇਆ, ਪਰ ਤੁਹਾਡੇ ਕੋਲ ਆ ਕੇ ਅਰਮਾਨ ਮਿਲਿਆ।
ਹੂੰ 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 15 ਦਿਨ ਖਾਧੀ ਜੀ ਦਵਾਈ ਤੁਸੀਂ?
ਹਾਂਜੀ, 15 ਦਿਨ ਦਵਾਈ ਖਾਧੀ ਜੀ।
15 ਦਿਨ ਖਾ ਕੇ ਹੁਣ ਲਕੋਰੀਆ ਬਿਲਕੁਲ ਠੀਕ ਹੈ?
ਹਾਂਜੀ, ਬਿਲਕੁਲ ਠੀਕ ਹੈ ਜੀ।
ਅੱਛਾ, ਤੇ ਤੁਸੀਂ ਕਹਿ ਰਹੇ ਹੋ ਕਿ ਪ੍ਰੈਗਨੈਂਸੀ ਦਾ ਵੀ ਮਤਲਬ ਫਾਇਦਾ ਹੋ ਗਿਆ?
ਹਾਂਜੀ, ਤੁਹਾਡੇ ਕੋਲ ਫਾਇਦਾ ਹੋ ਗਿਆ।
ਚਲੋ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸੱਚਾਈ ਸੱਚ ਸਾਰਿਆਂ ਦੇ ਸਾਹਮਣੇ ਰੱਖਿਆ ਤੇ ਤੁਹਾਡੀਆਂ ਦੱਸੀਆਂ ਗੱਲਾਂ ਤੋਂ ਹੋਰ ਵੀ ਫਾਇਦੇ ਮਰੀਜ਼ ਉਠਾ ਲੈਣਗੇ। ਬਹੁਤ ਵਧੀਆ ਕੀਤਾ ਤੁਸੀਂ ਸੱਚਾਈ ਸਾਰਿਆਂ ਦੇ ਸਾਹਮਣੇ ਰੱਖੀ ਆ ਜੀ।
ਭਾਜੀ, ਮੈਂ ਇਹ ਕੋਈ ਤੁਹਾਡੀ ਮਸ਼ਹੂਰੀ ਵਾਸਤੇ ਨਹੀਂ ਕਰਨ ਡਿਆ, ਕਿਉਂਕਿ ਮੈਨੂੰ ਆਰਾਮ ਮਿਲਿਆ, ਮੈਂ ਇਸ ਕਰਕੇ ਤੁਹਾਡੇ ਦੱਸਣ ਡਿਆ।
ਠੀਕ ਹੈ ਵੀਰ ਜੀ, ਠੀਕ ਠੀਕ ਹੈ, ਠੀਕ ਹੈ। ਮਤਲਬ ਤੁਸੀਂ ਮਨੋਂ ਖੁਸ਼ ਹੋ ਗਏ ਹੋ ਤਾਂ ਤੁਸੀਂ ਬਣਵਾਈ ਆ ਤੇ ਸਾਨੂੰ ਫਾਇਦਾ ਹੋ ਗਿਆ ਤੇ ਵੀਡੀਓ।
ਹਾਂਜੀ, ਗਾਂਹ ਹੋਰ ਵੀ ਕੋਈ ਵੀਰ ਭਰਾ ਆ, ਉਹਨਾਂ ਨੂੰ ਵੀ ਮਤਲਬ ਕਿ ਨਾ ਉਜੜਨ, ਤੁਹਾਡੇ ਕੋਲ ਆਉਣ।
ਹਾਂ ਹਾਂ, ਠੀਕ ਹੈ,
ਠੀਕ ਹੈ ਜੀ, ਤੇ ਦਵਾਈ ਵੀ ਕੋਈ ਇੰਨੀ ਮਹਿੰਗੀ ਨਹੀਂ ਸੀ।
ਜ਼ਿਆਦਾ ਮਹਿੰਗੀ ਨਹੀਂ।
ਠੀਕ ਹੈ ਜੀ, 150 ਰੁਪਏ ਦੀ ਤੁਹਾਡੇ ਕੋਲ ਦਵਾਈ ਖੜਦੇ ਰਹੇ ਆ।
ਠੀਕ ਹੈ,
ਹਫ਼ਤੇ ਦੇ ਵਿੱਚ ਮੰਨ ਕੇ ਚੱਲੋ ਮੈਂ ਤੁਹਾਡੇ ਕੋਲ 500 ਰੁਪਏ ਦੀ ਦਵਾਈ ਖਵਾਈ ਹੈ।
ਠੀਕ ਹੈ ਜੀ, ਠੀਕ ਹੈ।
ਹਾਂ,
500 ਰੁਪਏ ਦੇ ਵਿੱਚ ਤੁਹਾਡੀ ਮੁਸ਼ਕਲ ਹੱਲ ਹੋ ਗਈ ਤੇ ਫਿਰ ਤਾਂ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ।
ਨਹੀਂ, ਕੋਈ ਖਰਚਾ ਜ਼ਿਆਦਾ ਨਹੀਂ ਭਾਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰ ਜੀ, thank you, ਸਤਿ ਸ਼੍ਰੀ ਅਕਾਲ।
ਓਕੇ ਭਾਜੀ, ਸਤਿ ਸ਼੍ਰੀ Akal.
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।